ਦਸ ਵਜੇ ਜਾਗ ਆ ਗਈ ਤੇ ਤੜਕੇ ਤੇ ਕਰੋਮੀ ਪਾਸੇ ਮਾਰ, ਫਿਰ ਮੋਬਾਈਲ ਨਾਲ ਡੰਗ ਲਾਇਆ ਹੱਥ ਤੱਕ। ਦਿੱਕਤ ਆਉਂਦੀ ਆ ਬਸ ਤਿੰਨ ਉਹ ਵੇਖ ਲੈਂਦਾ ਸੀ ਫਿਲਮਾਂ।
ਕਿਹਨੂੰ?
ਉਹਦਾ ਐਕਸੀਡੈਂਟ ਹੋ ਗਿਆ ਤਾਂ ਘਰ ਵਾਲੀ ਦਾ, ਤੇ ਉਹ ਡਾਕਟਰ ਕਹਿੰਦੇ ਵੀ ਇਹ ਸੱਤ ਦਿਨ ਬਚੂਗੀ।
ਹਾਂ
ਉਹ ਤੂੜੀ ਪਾ ਆਉਂਦੇ ਨੇ ਜਦੋਂ ਹਰਾ ਉਹ ਮੁੱਕਦਾ ਨਿਰਾ ਸਿੱਟਦੇ ਨੇ ਉਹ। ਉਹਨਾਂ ਦੇ ਪਸ਼ੂ ਤਾਂ ਖਰਾਬ ਹੁੰਦੇ, ਨਾਲੇ ਵਪਾਰੀ ਨੇ ਉਹ।
ਹਾਂ, ਬਸ ਯਾਰ ਤੂੰ ਮੋਸ਼ਨ ਹੀ ਨਹੀਂ ਬਣਨ ਦਿੱਤਾ।
ਉਹ ਯਾਰ ਛਾਸ ਬਣਾ ਦੇ, ਆਹ ਹੈਡਲ ਬਣਾ ਦੇ।
ਬਸ ਹੁਣ ਨਹੀਂ ਜਾਗਦਾ, ਠੰਡਾ ਗਾ।
ਅਸਾਂ ਹੀ ਕੋਈ ਜ਼ੋਰ ਲਵਾਇਆ ਤਾਂ।
ਉਤਾਰ ਪੱਟੀ ਗਈ ਲੇਟਣ ਵਾਲੀ। ਦਸ ਚੱਕ ਹਰ ਚਾਹ ਪਹਿਲਾਂ ਨਹੀਂ ਕਮਾਉਂਦੇ ਹੁੰਦੇ। ਚੱਲ ਲੋਟ ਆ ਕੰਮ ਚੈੱਕ। ਤੇ ਇੱਧਰ ਕੰਮ ਖੇਤ ਜਾਣ ਨੂੰ ਐਨ ਤਿਆਰ ਆ। ਰੋਕ ਇੱਥੇ, ਰੋਕੂ ਆ, ਕੱਟੀ ਕੱਢਣੀ ਆ। ਗਾਂ ਰੋਕ ਲੈ, ਕੱਟੀ ਬਾਹਰ ਕੱਢਾਂਗੇ। ਉੱਥੇ ਹੀ ਰੋਕ ਲਈ, ਢਾਲ ਚ ਖੜਾ ਦੇ। ਚੰਗਾ। ਤੇ ਇੱਧਰ ਦਾਸ ਹੋਰੇ ਗੁਰਦੁਆਰੇ ਜਾਣ ਨੂੰ ਤਿਆਰ ਨੇ ਤੇ ਭੋਗ ਨੇ ਅਖੰਡ ਪਾਠ ਤੇ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਅੱਜ ਦੇ ਨਵੇਂ ਬਲੌਗ 'ਚ। ਦਸ ਮਾਘ ਤੇਈ ਜਨਵਰੀ ਬਾਰਾਂ ਵੀਹ ਸੌ ਪੱਚੀ। ਉਹ ਐਡੀ ਦੂਰ ਖੜਾਂਗਾ ਕਿ ਫੋਨ ਆ ਰਿਹਾ। ਉਹ ਨੌਜਵਾਨ ਵੀ ਆ ਗਿਆ ਜਿਹਦੀ ਉਡੀਕ ਹੋ ਰਹੀ ਸੀ, ਛੱਤੂ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਉਹ ਮੈਂ ਕਾਲੇ ਨੂੰ ਉਡੀਕੀ ਜਾਂਦਾ ਸੀ, ਕਾਲਾ ਕਹਿੰਦਾ ਮੈਂ ਪਰਨਾ ਬੰਨਣਾ, ਉਹ ਹੁਣ ਘਰੇ ਵਗ ਗਿਆ।
ਆਪ ਲਿਆਉਂਦਾ ਜਾ ਕੇ ਮੈਂ ਬਣਾ ਲਾਂਗੇ, ਟਾਈਮ ਬਾਬਾ ਹੋ ਗਿਆ।
ਚੱਲਦੇ ਆਂ, ਭੋਗ ਦਾ ਸਮਾਂ ਹੋਣ ਵਾਲਾ ਗਾ।
ਹੋਰ ਮਾਸੀ ਠੀਕ ਹੋ?
ਆ ਕੱਢਦੇ ਆ ਬਸ। ਉਹ ਪੱਲੀ ਜਿਹੀ ਲੈ ਆ, ਕਿ ਲੈ ਗਿਆ
ਕਿਹੜਾ ਧੁੱਪੇ ਬਸ
ਬਾਈ? ਇਹਦੇ ਕੋਲੇ ਕਰ ਦੋ ਇਹਨਾਂ ਦੀ ਦੋਨਾਂ ਦੀ ਜੋਟੀ, ਜੀ ਲੱਗਿਆ ਰਹਿੰਦਾ ਹੈ। ਨਾ ਨਾ ਬਥੇਰਾ ਇੱਧਰ ਨੂੰ ਹੋਈ ਜਾਊਗੀ ਫਿਰ ਇਹ।
ਦੂਜੇ ਪਾਸੇ ਕਰੋਗੇ?
ਹੈਂ,
ਕੀ ਦੇਖ ਲੈਣੇ ਮੈਂ ਬੰਦੇ ਬਾਬਾ
ਦੇਖ ਲੈਨੇ ਉੱਠਣ ਜਿਹਨੂੰ ਕਰੀ ਜਾਂਦੀ ਆ।
ਲਿਬੜ ਜਾਣਗੇ ਇਹ, ਪਾਟ ਜਾਣਾ ਕਿ ਨਹੀਂ ਲਿਬੜਦੇ?
ਉਹ ਗੱਗੂ ਉਰੇ ਆਈ ਓਏ।
ਇਹ ਵਿੱਚ ਉਹ ਪਾ ਲਓ, ਇਹ ਢਿੱਡ ਤੇ ਪਾਓ ਕੋਈ ਪੱਲੀ ਜਿਹੀ ਪਾ ਬਣਾ ਕੇ, ਬੱਦਰ ਜੀ ਐ ਗੋਲ ਜੀ ਪੂਣੀ ਜੀ ਬਣਾ ਕੇ
ਮਾੜਾ ਮੋਟਾ ਲਾਉਂਦੀ ਤਾਂ ਪਹਿਲਾਂ ਜਾ ਕੇ ਦੇਖੀਏ।
ਸੋਟੀਆਂ ਜਾਂ ਹੈ ਨਹੀਂ ਵੱਡੀਆਂ, ਫਿਰ ਵਧੀਆ ਲੋਟ ਆ ਜਾਂਦੀ।
ਨਾਲ ਗੋਲ ਹੋਣਗੇ। ਪੱਲੀ ਹੋਵੇ ਨਾ ਗੋਲ ਜੀ ਕਰਕੇ, ਪੂਣੀ ਜਿਹੀ ਕਰਕੇ ਪਾਈ ਜਾਵੇ।
ਕੱਟੀ ਤੇ ਬਾਅਦ ਚ ਇੱਕ ਵਾਰੀ ਫੇਰ ਲਾ ਕੇ ਦੇਖ ਲਈ ਬਈ, ਉੱਠ ਖੜਦੀ ਆ। ਹਜੇ ਥੋੜੇ ਜਿਹਾ ਪੈਰ ਜਿਹੇ ਨਹੀਂ ਸਿੱਧੇ ਕਰਦੇ ਤੇ ਪਿਛਲੀ ਲੱਤ ਨਹੀਂ ਚੰਗੀ ਤਰ੍ਹਾਂ ਇੱਕ ਇਹ ਲਾਉਂਦੀ, ਤੇ ਆ ਕੇ ਦੁਬਾਰੇ ਟਰਾਈ ਕਰਾਂਗੇ।
ਕਾਲਾ ਰੋਜ਼ ਬੰਨਿਆ ਕਰ ਪਰਨਾ, ਉਹ ਸੋਹਣਾ ਲੱਗਦਾ।
ਕਰਨਾ ਬਹੁਤ ਸੋਹਣਾ।
ਤੇ ਸਿੱਖਣਾ ਪਊ ਆਪ ਨੂੰ ਹੁਣ।
ਹਾਂ, ਸਿੱਖਣੇ ਜਾਣਦੇ ਆ ਤੂੰ।
ਨਾ, ਹਜੇ ਮੈਂ ਕੱਚਾ ਗਾ।
ਤੇ ਖੈਰ ਭਾਈ, ਸਵਾਗਤ ਆ ਅੱਜ ਦੇ ਇਹ ਬਲੌਗ 'ਚ ਸਾਰੇ ਵੀਰਾਂ ਭੈਣਾਂ ਦਾ, ਮਾਈਆਂ ਭਾਈਆਂ ਦਾ, ਬੱਚੇ ਬਜ਼ੁਰਗਾਂ ਦਾ, ਸਾਰਿਆਂ ਦਾ। ਤੇ ਨੌਜਵਾਨ ਆਪਣੇ ਯੂਰੀਆ ਰਹਿੰਦੀ ਸੀ ਅੱਧਾ ਅੱਧਾ ਗੱਟਾ, ਉਹ ਲੈ ਕੇ ਖੇਤ। ਪਹਿਲਾਂ ਆਪਾਂ ਗੁਰੂ ਘਰ ਜਾਈਏ, ਬਾਬਾ ਜੀ ਦਰਸ਼ਨ ਕਰਾਈਏ ਤੇ ਉਸ ਤੋਂ ਬਾਅਦ ਜਾ ਕੇ ਖੇਤ ਦੀ ਡਿਊਟੀ ਲਾਉਂਦੇ ਆ ਤੇ ਅਗਲੇ ਦਿਨ ਦਾ ਮਾਹੌਲ ਚਾਲ ਦਿਖਾਉਂਦੇ ਆ। ਐਂਡ ਤੱਕ ਜ਼ਰੂਰ ਦੇਖਿਓ। ਕਿਉਂ ਭਾਈ?
ਦੇਖਿਓ, ਹਾਂ ਭਾਈ।
ਪਰਲਾ ਹੁੰਗਾਰਾ ਨਹੀਂ ਚੱਜ ਨਾਲ ਆਇਆ।
ਬਾਹ ਉਧਰ ਉਹ ਆ ਗਿਆ ਨਾ
ਠੀਕ ਹੈ ਜੀ।
ਮੁੱਠੇ ਵਾਲਾ।
ਗੁਰਦੁਆਰਾ ਸ਼੍ਰੀ ਮਾਨ ਮਹੰਤ ਬਾਬਾ ਚੰਦ ਸਿੰਘ, ਪਿੰਡ surtia. ਵਾਹਿਗੁਰੂ ਜੀ, ਵਾਹਿਗੁਰੂ। ਹਾਂਜੀ ਸਰ। ਬਾਈ
ਕੱਟ ਕੁੱਟ ਲੇਕਿਨ ਹੋਊਗਾ ਕਿ ਨਾ?
ਨਹੀਂ, ਇਕੱਠ ਵਾਧੂ ਜੀ, ਅੰਦਰ ਬੈਠੀ ਹੋ ਸਾਰੀ ਸੰਗਤ ਜੀ।
ਮੈਂ ਤਾਂ ਡਰਦਾ ਦੁਕਾਨ ਨਹੀਂ ਲਾਉਂਦਾ ਯਾਰ।
ਲਾ ਲਓ, ਲਾ ਲਓ ਦੁਕਾਨ, ਕੋਈ ਨਾ।
ਸੰਗਤ ਇਹ ਸਾਰੀ ਆਊ।
ਹਾਂਜੀ।
ਆਏ ਤਾਂ ਮੋਸ਼ਨ ਫੜਨੀਆਂ ਨੇ।
ਵਾਹਿਗੁਰੂ। ਨਾ ਓਏ, ਕਿਉਂ ਜਵਾਕ ਰਸਾਇਆ ਯਾਰ। ਵਾਹਿਗੁਰੂ ਜੀ,
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕੀ ਫਤਿਹ। ਕਿਹੜੇ ਪਾਸੇ ਚਮਚੇ ਅੱਗੋਂ ਲੈ ਲਈ, ਦੋ ਆਏ ਉਹਨੂੰ ਚੱਤੂ ਦੇ ਯਾਰ। ਵਾਹਿਗੁਰੂ ਵਾਹਿਗੁਰੂ। ਖੀਰ। ਵਾਹਿਗੁਰੂ ਜੀ।
ਵਾਹਿਗੁਰੂ ਜੀ, ਧੰਨਵਾਦ। ਵਾਹਿਗੁਰੂ ਜੀ। ਸਮਾਰ ਕੇ ਬਣਾਵਾਂਗੇ ਜਮਾਂ, ਫਿਕਰ ਹੀ ਨਾ ਕਰ। ਮੈਂ ਵਾਹਿਗੁਰੂ ਜੀ, ਵਧੀਆ ਜੀ, ਚੜ੍ਹਦੀ ਕਲਾ। ਵਧੀਆ ਵਧੀਆ, ਚੜ੍ਹਦੀ ਕਲਾ ਬਾਈ, ਆਪ ਦੱਸੋ। ਮੈਂ ਉੱਥੇ ਸੀਗਾ ਯਾਰ ਹਸਪਤਾਲ 'ਚ, ਤੁਹਾਡੀ ਮੰਮੀ ਦਾਖਲ ਸੀਗੇ। ਵਾਹਿਗੁਰੂ ਜੀ।
ਐ ਦੇਵ ਸਾਡੇ ਇੱਕ ਸ਼ਾਟ ਹੋਰ ਲਾ ਦਵਾਂਗੇ ਯਾਰ ਵੀਡੀਓ।
ਹਾਂਜੀ, ਦੁਬਾਰੇ ਬਣਾ ਦਿੰਦੇ ਆ।
ਸਾਡਾ ਸ਼ਾਟ ਲਾ ਦੀ ਵਿੱਚ। ਤੂੰ ਹਰ ਇੱਕ ਥਾਂ ਹੀ ਮੋਬਾਈਲ ਕੱਢ ਲੈਣਾ ਬਈ।
ਹੋਰ ਯਾਰ
ਜਾਣ ਲੱਗੇ ਤਿੰਨ ਤੇ ਆਉਣ ਲੱਗੇ ਦੋ ਰਹਿ ਗਏ।
ਉੱਡ ਗਈ, ਉੱਡ ਗਈ ਹੁਣ ਤਾਂ ਮੁਸ਼ਕ ਗਈ ਬਿੱਲੀ, ਹੁਣ ਤਾਂ ਉਹ ਗਈ ਰੂੜੀ ਲਵੇ, ਟੱਪ ਗਈ ਪਰਾਂ।
ਤੂੰ ਇੱਧਰ ਕਿਉਂ ਆਇਆ ਸਾਹਮਣੇ?
ਮੈਂ ਤੇ ਇੱਧਰ ਆਈ ਨਹੀਂ ਸੀਗਾ।
ਇਹ ਚੀਜ਼ ਦੋ ਆ ਗਈ ਮੇਰੇ।
ਦੋ ਜੂਚਿਆਂ ਦਾ ਨੁਕਸਾਨ ਕਰ ਗਈ।
ਹੋਰ।
ਹਾਂਜੀ ਜੁਗਨੀ, ਉਹ ਕਿਵੇਂ ਚਾਚਾ, ਚੜ੍ਹਦੀ ਕਲਾ?
ਹਾਂ ਹੂੰ।
ਬੜਾ ਭੱਜ ਕੇ ਅੱਜ ਤਾਂ ਚਾਹ ਚੁ ਪੀਤੀ ਲੱਗਦੀ ਆ ਬਾਬਾ, ਚੁਸਤੀ ਚ ਕੰਮ।
ਰੋਟੀਆਂ ਖਾ ਕੇ ਹਟੇ ਮੈਂ ਇਹਨੂੰ ਪਵਾ ਕੇ ਤੇ ਲੋੜੀ ਨੂੰ।
ਠੀਕ ਹੈ। ਚਾ ਚਾਚਾ ਅੱਜ ਧੁੱਪੇ ਧੁੱਪੇ ਮਾਰ ਗੇੜਾ ਖੁੱਲੇ ਟਾਈਮ
ਤੂੰ ਜੇ ਮਾੜੀ ਮੋਟੀ ਦਾ ਲਾਉਣੇ ਲੂਣੇ ਦਾ ਯਾਰ ਛਿ
ਪਾਸੇ ਅਸੀਂ
ਹੂੰ।
ਤੇ ਵੱਡੇ ਡਾਕਟਰ ਸਾਹਿਬ ਲਿਆਂਦੇ ਅੱਜ, ਮੁਆਇਨਾ ਕਰਨਗੇ, ਕੋਈ ਦਵਾਈ ਬੂਟੀ ਕਰਨੀ ਪਊ। ਇਹ ਕਿਵੇਂ ਆ? ਬਾਹਲੇ ਬਾਹਲੇ ਜਿੱਦਾਂ ਬਾਹਲੇ ਦਿਨਾਂ ਬਾਅਦ ਆਇਆ ਚਾਚਾ ਗੇੜਾ ਮਾਰਨ ਨਾ।
ਉਹਦਿਆਂ ਦੇ ਆਏ।
ਕਿੱਦਾਂ ਖਾਸਾ ਟਾਈਮ ਹੋ ਗਿਆ ਤੇ ਉਦੋਂ ਬਾਅਦ ਠੰਡ ਸੀ ਚਾਚੇ ਨੂੰ।
ਨਾ ਉਦੋਂ ਮਗਰੋਂ ਸੱਚ ਮੈਂ ਸਾਗ ਲੈ ਕੇ ਗਿਆ, ਨਿੱਕੇ ਹੋਏ ਨਾ ਆਇਆ ਸੀ।
ਹਾਂ, ਚਾਚਾ ਕਹਿ ਦਿੰਦਾ ਸੀ ਗੇੜਾ ਮਾਰਨ ਨੂੰ, ਅਸੀਂ ਟਾਲ ਮਟੋਲ ਕਰ ਦਿੰਦੇ ਸੀ ਚਾਚਾ ਕਿ ਠੰਡ ਆ। ਤੇ ਨੌਜਵਾਨ ਆਪਣੇ ਪਹਿਲਾਂ ਆ ਗਏ ਸੀਗੇ ਯੂਰੀਆ ਧਰ ਕੇ ਥੋੜੀ ਥੋੜੀ ਅੱਧਾ ਅੱਧਾ ਗੱਟਾ ਇੱਕ ਦੋ।
ਇੱਕ ਲੀਟਰ ਸਾਰੇ ਦੇ ਹੋ ਜੂ ਯਾਰ ਬਾਹਣ ਦੇ ਪਾਸੇ ਆਸੇ।
ਹਾਂ ਵੇਖਦੇ ਆ ਚੱਲ ਹਾਂ,
ਵਿੱਚ ਤਾਂ ਨਹੀਂ ਲੋੜ ਹੈਗੀ, ਆਪਣੇ ਤਾਂ ਹੁੰਦਾ ਹੀ ਘੱਟ ਹੈ। ਗੋਗੀ ਨੂੰ ਕਰਨੀ ਪਊਗੀ, ਗੋਗੀ ਨੂੰ ਤਾਂ ਵੇਖਣਾ ਪਊਗਾ ਵਿੱਚ ਵੜ ਕੇ ਸਮਾਰ ਕੇ।
ਉਹ ਪਾਸੇ ਅਸੀਂ ਦੇਖ ਸੀ ਉਹਦੇ ਵੀ ਗੇੜੇ ਜੋ ਛੱਤੂ ਕਹਿੰਦਾ ਵਿੱਚ ਲੋੜ ਹੀ ਤੈਨੂੰ ਹੈ।
ਪਾਸੀਆਂ ਸੀ ਉਹਦੇ ਵਿੱਚ ਹੋਊ ਹੋਊਗਾ ਤੇ ਆਏ ਸਾਲ ਹੀ ਹੁੰਦਾ, ਉਹਦੇ ਤਾਂ ਪੱਕਾ ਵੀ ਹੈ।
ਚਲੋ ਵਾਹਣ ਚ ਉਧਰ ਵੇਖ ਲਾਂਗੇ ਗੇੜਾ ਮਾਰ ਕੇ। ਚੰਗੀ ਸਿਹਤ ਚਾਚਾ?
ਪੂਰੀ ਵਧੀਆ।
ਜੋਗੀ ਵਾਲੀ ਦਵਾਈ ਛੱਡਤੀ,
ਜੋਗੀ ਦਾਰੂ ਵੀ ਛੱਡਤੀ,
ਦਾਰੂ ਵੀ ਛੱਡਤੀ, ਵੈਰੀ ਗੁੱਡ। ਆ ਖਾਸੇ ਖਾਸਾ ਟਾਈਮ ਹੋ ਗਿਆ, ਖਾਸੇ ਦਿਨਾਂ ਦੇ ਸੁਣਦੇ ਆ ਕਿ ਚਾਚਾ ਭਾਈ ਪੈਗ ਨਹੀਂ ਲਾਇਆ ਹੁਣ ਕਦੇ। ਚੱਲ ਚੰਗੀ ਗੱਲ ਹੈਗੀ।
ਪੰਦਰਾਂ ਦਿਨ ਹੋ ਗਏ। ਉਹਦੇ ਕਾਲਾ ਕਹਿੰਦਾ ਅੱਜ ਮੰਗਾਈ ਨਹੀਂ ਤੂੰ। ਮੈਂ ਕਿਹਾ ਕਿਉਂ ਕਰਦਾ ਮੈਨੂੰ ਇੱਕ ਸੌ ਅੱਸੀ ਲਾ ਕੇ ਤੇ ਸੱਤ ਵਜੇ ਖਾ ਕੇ ਰੋਟੀਆਂ ਪਿਆ, ਦਸ ਵਜੇ ਜਾਗ ਆ ਗਈ।
ਹੂੰ
ਦਸ ਵਜੇ ਜਾਗ ਆ ਗਈ ਤੇ ਤੜਕੇ ਤੇ ਕਰੋਮੀ ਪਾਸੇ ਮਾਰ, ਫਿਰ ਮੋਬਾਇਲ ਨਾਲ ਡੰਗ ਲਾਇਆ ਹੱਥ ਤੜਕੇ ਤੇ ਕਰ ਮੁੜ ਕੇ ਮੈਂ ਛੱਡ ਹੀ ਦੇ, ਮੈਂ ਪੀਣੀ ਨਹੀਂ ਮੁੜ ਕੇ।
ਨਹੀਂ ਫਿਰ ਇਹ ਜਦੋਂ ਮੰਨ ਲਾ ਜਿਵੇਂ ਮੰਨ ਲਾ ਛੱਡ ਤੀ, ਉਹ ਤੋਂ ਬਾਅਦ ਕੋਈ ਦਿੱਕਤ ਨਹੀਂ ਆਈ ਪੀਣੋਂ?
ਦਿੱਕਤ ਆਉਂਦੀ ਆ ਬਸ ਤਿੰਨ ਉਹ ਵੇਖ ਲੈਂਦਾ ਫਿਲਮਾਂ ਰਾਤ ਨੂੰ,
ਤਿੰਨ ਫਿਲਮਾਂ, ਚੱਲ ਇਹ ਵੀ ਚੰਗਾ ਬੰਦਾ ਲੇਖੇ ਲੱਗਿਆ। ਕੀ ਦਿੱਕਤ ਆਉਂਦੀ ਹੁੰਦੀ ਆ ਮੰਨ ਲਾ ਜੇ ਬੰਦਾ ਛੱਡ ਦੇ ਇੱਕਦਮ ਪੀਣੋਂ ਉੱਠ ਕੇ?
ਨੀਂਦ ਦੀ ਆਉਂਦੀ ਆ, ਹੋਰ ਕੁਛ ਨਹੀਂ। ਰੋਟੀ ਖਾ ਲਾ ਬਸ ਪਹਿਲਾਂ।
ਉਹ ਵੀ ਚਾਰ ਕੁ ਦਿਨਾਂ ਦੀ ਗੱਲ ਹੋਊਗੀ ਬਸ, ਉਹ ਤੋਂ ਬਾਅਦ ਬੰਦਾ ਉਹੋ ਜਿਹਾ ਹੋ ਜਾਂਦਾ ਹੋਊ ਮੈਨੂੰ ਲੱਗਦਾ।
ਉਹ ਹੋ ਗਏ ਹੁਣ ਬਸ, ਕਿਤੇ ਆ ਗਈ ਕਿਤੇ ਨਾ, ਕਿਤੇ ਆ ਗਈ ਕਿਤੇ ਨਾ।
ਠੀਕ ਹੈ। ਤੇ ਇੱਕ ਚਾਚਾ ਬਈ ਮੈਨੂੰ ਆਉਂਦੇ ਹੋਏ ਨੂੰ ਉਹ
ਸੈਂਤੀ ਸਾਲਾਂ 'ਚ ਮੈਂ ਕਿਹਾ ਦੁੱਧ ਨਹੀਂ ਦਿੱਤਾ ਇਹਨੇ ਭੈਣ ਜਿਹੜੀ ਹੁਣ ਨਹੀਂ ਦਿੰਦੀ
ਚੱਲ ਚੰਗੀ ਗੱਲ ਆ ਬਈ। ਤੇ ਪੀਣ ਵਾਲਿਆਂ ਨੂੰ ਸੁਨੇਹਾ ਬਈ ਇਹ ਚਾਚੇ ਵੱਲੋਂ। ਹੈਂ,
ਜਮਾਂ ਹੀ। ਮੈਂ ਕਿਹਾ ਮੈਂ ਟੱਚ ਹੀ ਨਹੀਂ ਕਰਨੀ।
ਚੱਲ ਵੈਰੀ ਗੁੱਡ ਚਾਚਾ। ਤੇ ਚੱਲ ਵੀ ਚਾ
ਉਹ ਕਹਿੰਦੇ ਹੁੰਦੇ ਆ ਕਿ ਮਨ ਮਾਰ ਲਈ, ਮੈਂ ਕਿਹਾ ਮਨ ਆਪਾਂ ਵੇਖੀਏ, ਬਹੁਤ ਵਾਰੀ ਮਾਰ ਮਾਰ ਵੇਖੇ, ਪਹਿਲਾਂ ਮਰਿਆ ਨਹੀਂ, ਐਤਕੀ ਲੱਗਦਾ ਚਿੱਪ ਤਾਂ।
ਹਾਂ ਚਾਚੇ ਦੀ ਪੀਣੀ ਬਈ ਇਹੋ ਜਿਹੀ ਸੀਗੀ, ਕਿਸੇ ਨੂੰ ਪੀਤੀ ਦਾ ਪਤਾ ਨਾ ਸੀ, ਦੋ ਪੈਗ ਲਾ ਲਿਆ, ਆਪਦੀ ਰੋਟੀ ਖਾ ਕੇ ਪੈ ਗਿਆ। ਤੇ ਇਹੋ ਜਿਹੀ ਗੱਲਬਾਤ ਸੀ। ਤੇ ਬਾਕੀ ਚਾਚਾ ਆਪਾਂ ਇੱਥੋਂ ਆਇਆ ਬਈ, ਮੈਂ ਦੋ ਤਿੰਨ ਦਿਨ ਦੋ ਦਿਨ ਲਾ ਕੇ ਆਪਣਾ ਹਸਪਤਾਲ ਬਠਿੰਡੇ ਏਮਜ਼, ਤੇ ਉੱਥੇ ਜਿਹੜਾ ਲੰਗਰ ਲੱਗਦਾ ਸ਼ਵੇਕ ਸਿੰਘ ਹੋਰਾਂ ਵੱਲੋਂ, ਉਹਨਾਂ ਦੀ ਗੱਲ ਸੁਣਾਉਂਦੇ ਆਉਂਦੇ ਸੀਗੇ ਚਾਚਾ। ਹੈਂ ਚਾਚਾ?
ਉਹ ਹਾਂ, ਉਹ ਇੱਕ ਦਿਨ ਮੈਂ ਉਹਦੀ ਹੀਰ ਸੁਣੀ ਸਾਰੀ।
ਅੱਛਾ,
ਤਿੰਨ ਹਜ਼ਾਰ ਬੰਦਾ ਹੈਗਾ ਮੇਰੀ ਫੈਕਟਰੀ 'ਚ,
ਕੰਮ ਕਰਦੇ।
ਉਹਦਾ ਐਕਸੀਡੈਂਟ ਹੋ ਗਿਆ ਤਾਂ ਘਰ ਵਾਲੀ ਦਾ, ਤੇ ਉਹ ਡਾਕਟਰ ਕਹਿੰਦੇ ਵੀ ਇਹ ਸੱਤ ਦਿਨ ਬਚੂਗੀ।
ਹਾਂ। ਹਾਂ।
ਸੱਤਵੇਂ ਦਿਨ ਕਹਿੰਦਾ ਪੂਰੀ ਹੋ ਗਈ। ਮੈਂ ਇਲਾਜ ਦਾ ਤਾਂ ਲੈ ਕੇ ਜਦੋਂ ਡਾਕਟਰ ਨੇ ਕਹਿੰਦਾ ਵੀ ਸੱਤ ਦਿਨ ਬਚੂਗੀ, ਸੱਤਵੇਂ ਦਿਨ ਕਹਿੰਦਾ ਪੂਰੀ ਹੋ ਗਈ।
ਹਾਂ।
ਮੁੜ ਕੇ ਮੈਂ ਸਾਲ ਭਰ ਕਹਿੰਦਾ ਵੀ ਫਿਰਦਾ ਰਿਹਾ, ਕਿਤੇ ਗੁਰਦੁਆਰੇ ਦੇ ਨਾਂ ਕਰਾ ਦਿਆਂ, ਵੀ ਜ਼ਮੀਨ ਕਿਤੇ ਕਿਸੇ ਦੇ ਨਾਂ ਕਰਾ ਦਿਆਂ।
ਹਾਂ।
ਕੋਈ ਇਹੋ ਜਿਹਾ ਭਲਾ ਮਾਨਸ ਕਹਿੰਦਾ ਲੰਗਰ ਲਾ ਤੂੰ, ਗੁਰਦੁਆਰੇ ਵਾਲੇ ਕੋਲ ਤਾਂ ਊਂ ਹੀ ਬਥੇਰੋ ਕੁਛ ਹੈ।
ਹਾਂ।
ਉਹ ਤਾਂ ਇਸ ਪਿੱਛੇ ਲੜ ਲੜ ਮਰੀ ਜਾਂਦਾ ਗੁਰਦੁਆਰੇ ਵਾਲੇ ਤਾਂ ਗੋਲਕਾਂ ਪਿੱਛੇ ਹੀ।
ਹਾਂ ਹਾਂ।
ਤੇ ਉੱਥੋਂ ਚਾਹ ਦੀ ਕੈਨੀ ਧਰੀ, ਹੌਲੀ ਹੌਲੀ ਧਰਦਾ ਧਰਦਾ ਇੱਥੇ ਆ ਗਿਆ ਕਹਿੰਦਾ।
ਏਮਜ ਹਸਪਤਾਲ ਬਠਿੰਡੇ।
ਹਾਂ, ਇੱਥੋਂ ਹੀ ਧਰੀ ਸੀ ਚਾਹ ਦੀ ਕੈਨੀ ਵੀ ਸ਼ੁਰੂ ਚ।
ਹਾਂ ਤੇ
ਉਹ ਕਹਿੰਦਾ ਹੁਣ ਆਪਾਂ ਇਸ ਦੇ ਲੇਖੇ ਹੀ ਲਾਉਣਾ ਜਿਹੜਾ ਕੁਛ ਹੈਗਾ ਆਪਣੇ ਕੋਲ।
ਹਾਂ, ਮੈਂ ਵੀ ਉੱਥੇ ਵੇਖਿਆ ਸੀ ਬਈ, ਮੈਂ ਇੱਕ ਦੋ ਬੰਦੇ ਤੋਂ ਪੁੱਛਿਆ ਸੀ, ਕਹਿੰਦੇ ਆਉਂਦੇ ਹੁੰਦੇ ਆ ਇੱਥੇ ਗਿਆਰਾਂ ਕੁ ਵਜੇ। ਮੈਂ ਦੇਖਿਆ ਸੀਗਾ ਕਿ ਉਹਨਾਂ ਨਾਲ ਥੋੜ੍ਹੀ ਬਹੁਤੀ ਗੱਲਬਾਤ ਕਰ ਲੈਂਦੇ। ਚੱਲ ਵੀ ਮਹਾਨ ਪੁਰਸ਼ ਹੀ ਕਹਿ ਸਕਦਾ ਜਿਹੜਾ ਬੰਦਾ ਇਹੋ ਜਿਹਾ ਆਪਣੀ ਜਾਇਦਾਦ ਵੀ ਧਰਮ ਲੇਖੇ ਲਾਉਂਦਾ ਮਤਲਬ।
ਨਹੀਂ, ਜਦੋਂ ਕੁਛ ਰਿਹਾ ਹੀ ਨਹੀਂ, ਉਹ ਕਹਿੰਦਾ ਵੀ ਹੁਣ ਆਪਾਂ ਤਾਂ ਧਰਮ ਲੇਖੇ ਹੀ ਲਾ ਦਿਆਂਗੇ ਸਾਰਾ ਕੁਛ।
ਹਾਂਜੀ,
ਉਹਦਾ ਪਿੰਡ ਵੀ ਯਾਰ ਇੱਥੇ ਕਿਹੜਾ ਭੁੱਲ ਗਿਆ ਮੈਂ ਤਾਂ ਨਾਂ ਪਿੰਡ ਦਾ ਭੁੱਲ ਜਾਂਦਾ।
ਤੇ ਮੈਂ ਉੱਥੇ ਮਾਰੀ ਸੀ ਚਾਚਾ ਨਿਗਾਹ ਜੀ, ਮੈਨੂੰ ਦਿਖੇ ਨਹੀਂ। ਚੱਲ ਮੈਂ ਥੋੜੀ ਬਹੁਤੀ ਗੱਲਬਾਤ ਕਰ ਲੈਂਦੇ, ਤੇ ਨਹੀਂ ਉਹ ਕਹਿੰਦੇ ਸੀ ਗਿਆਰਾਂ ਕੁ ਵਜੇ ਆਉਂਦੇ ਹੁੰਦੇ ਆ, ਉੱਥੇ ਮੈਨੂੰ ਦਿਖੇ ਨਹੀਂਗੇ।
ਆਉਂਦਾ ਤਾਂ ਹੁੰਦਾ ਕਈ ਵਾਰੀ ਹੋਰ ਦੀ ਵੀਡੀਓ ਵੂਡੀਓ 'ਚ ਵੇਖਦੇ ਹੁੰਦੇ ਆ ਤੇ ਆਉਂਦਾ ਹੁੰਦਾ ਬੈਠਾ ਹੁੰਦਾ।
ਹਾਂ, ਤੇ ਉਹ ਲੰਗਰ ਬਈ ਉਹਨਾਂ ਵੱਲੋਂ ਹੁੰਦਾ ਹੁਣ ਉੱਥੇ ਤੇ ਕਿ ਚਲੋ ਵਧੀਆ ਗੱਲ ਹੈਗੀ, ਇੱਥੇ ਬੰਦੇ ਦੁੱਖ ਤਕਲੀਫ 'ਚ ਜਾਂਦੇ ਹੈਗੇ ਤੇ ਉਹਨਾਂ ਵਾਸਤੇ ਥੋੜਾ ਜਿਹਾ ਸੌਖਾ ਹੋ ਜਾਂਦਾ ਗਾ। ਤੇ
ਕੋਈ ਅੱਗਾ ਪਿੱਛਾ ਹੋ ਗਿਆ ਉਹਨਾਂ ਨੂੰ ਕੰਮ ਧੰਦਾ
ਹਾਂ, ਨਹੀਂ ਮੈਂ ਵੀ ਲੇਟ ਗਿਆ ਸੀ ਚਾਚਾ, ਮੈਨੂੰ ਗਿਆਰਾਂ ਵਜੇ ਤਾਂ ਪਹੁੰਚਿਆ ਨਹੀਂ ਗਿਆ ਉੱਥੇ। ਮੈਂ ਉਹ ਦਵਾਈ ਲੈਣ ਭੇਜਤਾ ਸੀ, ਉਦੋਂ ਡਾਕਟਰ ਆਏ ਹੋਏ ਸੀ ਗਿਆਰਾਂ ਵਜੇ ਮੈਂ, ਤੇ ਉੱਥੇ ਬਹੁਤ ਖਾਸਾ ਟਾਈਮ ਲੱਗ ਜਾਂਦਾ ਬਈ ਲਾਈਨਾਂ 'ਚ ਲੱਗਦੇ ਆ। ਤੇ ਯੂਰੀਆ ਖੜਾਉਂਦੇ ਆ, ਧੁੱਪ ਸੋਹਣੀ ਲੱਗੀ ਹੋਈ, ਦਿਨ ਸੋਹਣਾ ਲੱਗਿਆ ਹੋਇਆ ਤੇ ਕਣਕ ਸੋਹਣੀਆਂ ਸੁੱਖ ਨਾਲ ਸਾਰਿਆਂ ਦੀਆਂ।
ਰੋਟੀਆਂ ਵੀ।
ਤੇ ਨੌਜਵਾਨਾਂ ਨੇ ਸਾਡੇ ਇੰਨੀ ਕੀ ਗੱਲ ਕਰਦੇ ਕਰਦੇ ਗੱਡੀ ਲੱਦ ਲਈ ਉਧਰ ਹਰੇ ਦੀ। ਹਰਾ ਡਿੱਗ ਪਿਆ ਸੀ ਚਾਚਾ, ਬਾਹਲਾ ਵੱਧ ਵੜ ਵੜ ਕੇ ਲੇਖੇ ਲਾਇਆ ਗਾ, ਐ ਸੀਗਾ ਗਲੂਗਾ, ਫਿਰ ਵੀ ਐਵੇਂ ਛੱਡ ਕੇ ਜਾਣਾ ਪੈਂਦਾ ਥੱਲੇ, ਦੋ ਦੋ ਗਿੱਠਾਂ ਵੱਢਣਾ ਪੈਂਦਾ।
ਹੁਣ ਤਾਂ ਫੁੱਟਣ ਦਾ ਜ਼ਮਾਨਾ ਤਾਂ ਗਿਆ,
ਫੁੱਟਦਾ ਤਾਂ ਹੁਣ ਇਹ ਹੈ ਨਹੀਂ, ਫੁੱਟਿਆ ਤਾਂ ਉਹ ਪਹਿਲਾਂ ਖੜਾ ਖੜਾ ਸੀਗਾ ਜਿਹੜਾ, ਬਸ ਉਹੀ ਸੀਗਾ ਉਹ।
ਹੁਣ ਤਾਂ ਜਮਾਰ ਨਾਲ ਤਾਂ ਪੰਗਾ ਲੈਂਦੇ ਨਹੀਂ ਬਾਜਰੇ ਬੀਜਾਂ ਨਾ, ਬਾਜਰਾ ਬੀਜਾਂਗੇ ਇਸ ਤਾਂ ਮੈਂ ਤਾਂ ਬੀਰ ਖਾ ਲਿਆ ਉਹ ਤੋਂ ਉਹਨਾਂ ਤੋਂ, ਉਹ ਘਰ ਕੋਲੇ ਆ ਜਿਹੜਾ ਉਹਦੇ ਵੜਦਾ ਸੀ
ਚਮਾਰ ਤਾਂ ਹਲੇ ਉਹ ਹੈ ਨਹੀਂ, ਕੁਛ ਨਹੀਂ। ਅੱਛਾ ਕਿ ਵੈਸੇ ਤਾਂ ਸਾਰੇ ਹੀ ਲੇਖੇ ਲਾਦਾ ਬਾਜਰਾ ਜਿਹਾ। ਤੇ
ਵੜਦਾ ਸੀ ਹੀ ਪਾ। ਮੈਂ ਕਿਹਾ ਉਹ ਰਹਿਣ ਦੇ, ਉਹ ਵੱਢੀ ਨਾ। ਕਹਿੰਦਾ, ਮੈਂ ਕਿਹਾ ਕਿਉਂ? ਮੈਂ ਕਿਹਾ ਹਾਂ,
ਘਰ ਘਰ ਕੋਲੇ ਜਿਹੜੇ ਉਹ ਪੁਲੀਆਂ ਤੇ ਬਾਜਰੇ ਦਾ ਬਈ ਇਹ ਨਜ਼ਾਰਾ ਆ।
ਮੈਂ ਕਿਹਾ ਬੀ ਨੂੰ ਰੱਖਾਂਗੇ ਇਹ, ਪਰ ਮਾਰ ਮੇਟੇ ਜਮਾਰ ਕਿਹੜੀ ਹੁੰਦੀ ਆ ਨਾ, ਦਵਾਈਆਂ ਛਿੜਕੀ ਉਹ ਤੇ।
ਹਾਂ, ਸੁਪਰ ਨੇਪੀਅਰ ਬਾਜਰਾ। ਤੇ ਉਹਦੇ ਵਾਸਤੇ ਸੁਣਨ ਦੀ ਗੱਲ ਇਹ ਆ ਕਿ ਸਰਕੜੇ ਵਰਗਾ ਹੁੰਦਾ ਕੰਮ, ਮਤਲਬ ਕੰਡ ਵੱਲੋਂ ਨਹੀਂ ਕਹਿੰਦਾ, ਕੰਡ ਤਾਂ ਚਲੋ ਉਹਦੇ 'ਚ ਥੋੜੀ ਥੋੜੀ ਹੁੰਦੀ ਆ, ਬੰਦਾ ਉਹ ਮਾਨ ਮਾਰਨ ਵਾਲੀ ਗੱਲ ਆ, ਜੇ ਕਰੜਾ ਜਿਹਾ ਹੋ ਕੇ ਵੱਢੋਗੇ ਤਾਂ ਉਹ ਵੀ ਨਹੀਂ ਪਤਾ ਲੱਗਣੋਂ ਹਟ ਜਾਂਦੀ ਆ ਬੰਦੇ ਨੂੰ। ਗੱਲ ਉਹਦੀ ਇਹ ਆ ਤੇ ਵੀ ਊਂ ਢੀਠ ਜਿਹਾ ਹੁੰਦਾ ਗਾ, ਕੋਈ ਵੀ ਸਪਰੇਅ ਨਹੀਂ, ਇੱਕ ਵੀ ਕੋਈ ਸਪਰੇਅ ਨਹੀਂ।
ਓਏ ਮਾੜਾ ਤਾਂ ਯਾਰ
ਯੂਰੀਆ ਬਸ ਆਪਦੀ ਇੱਛਾ ਅਨੁਸਾਰ ਬੰਦਾ ਥੋੜੀ ਥੋੜੀ ਪਾ ਲੈਂਦਾ, ਪਾਣੀ ਵੱਧ ਭਾਲਦਾ ਉਹ ਥੋੜਾ ਜਿਹਾ ਬਸ, ਵੀ ਹਫ਼ਤੇ ਕੁ ਜੋ ਜਿਵੇਂ ਪਾਣੀ ਉਹਨੂੰ ਲੱਗੀ ਜਾਵੇ।
ਡਾਕਟਰਾਂ ਨੇ ਕੀ ਟੈਸਟ ਕਰਿਆ, ਸਭ ਤੋਂ ਪਹਿਲਾਂ ਦਰਾਕੇ ਲਾਉਣ ਲੱਗੇ ਨੇ ਆਹ ਤੇਰੇ ਕਰਾਸੜੇ, ਉਹ ਤੂੜੀ ਪਾ ਆਉਂਦੇ ਨੇ ਜਦੋਂ ਹਰਾ ਉਹ ਮੁੱਕਦਾ ਨਿਰਾ ਸਿੱਟਦੇ ਨੇ ਉਹ, ਉਹਨਾਂ ਦੇ ਪਸ਼ੂ ਤਾਂ ਖਰਾਬ ਹੁੰਦੇ, ਨਾਲੇ ਵਪਾਰੀ ਨੇ ਉਹ, ਤੂੜੀ ਉਹਨਾਂ ਦੇ ਉਵੇਂ ਪਈ ਰਹਿੰਦੀ ਹੈ।
ਹਾਂ ਹਾਂ, ਤੇ ਨਹੀਂ ਬਸ ਉਹ ਹਾਂ ਇਹੀ ਕਹਿੰਦੇ ਕਿ ਸਾਰੇ ਗਰਮ ਆ ਬਈ, ਇਹਦੇ 'ਚ ਕੋਈ ਰਾਸ ਨਹੀਂ ਗਾ ਕਿ ਜਮਾਰ ਵਧੀਆ ਹੁੰਦੀ ਹੈਗੀ।
ਨਹੀਂ ਇਹਦੇ ਅੱਗ ਨਾ ਨਿਕਲੇ ਜੇ ਗਰਮ ਹੋਵੇ, ਭਾਵੇਂ ਪੰਜ ਦਿਨ ਪਿਆ ਰਵੇ, ਇਹ ਜਮਾਰ ਹੱਥ ਨੂੰ ਧੂੰਆਂ ਕੱਢ ਦਿੰਦੀ ਹੈ।
ਤੇ ਇਹ ਬਈ ਹਾਂ ਇਹ ਗੱਲ ਵੀ ਆ ਕਿ ਮੈਂ ਪਹਿਲਾਂ ਕਈ ਬਹੁਤ ਵਾਰੀ ਇਹ ਗੱਲ ਕਰੀ ਆ, ਹਰਾ ਕੁਤਰ ਕੇ ਰੱਖ ਦਿੰਦੇ ਆ, ਧੁੱਪੇ ਪਿਆ ਭਾਵੇਂ ਛਾਵੇਂ ਪਿਆ ਬਈ, ਐ ਠੰਡਾ ਠਾਰ ਪਿਆ ਹੁੰਦਾ, ਵਿੱਚ ਹੱਥ ਦਿੰਦੇ ਆ ਜਦੋਂ ਤੇ ਕੋਈ ਗਰਮੈਸ਼ ਨਹੀਂ, ਕੋਈ ਟੁੱਕਿਆ ਵੱਢਿਆ ਟੁੱਕਿਆ ਖਰਾਬ ਨਹੀਂ ਹੁੰਦਾ ਉਹ।
ਕਿਤੇ ਪਿਆ ਰਵੇ ਇਹ, ਤੈਨੂੰ ਸਾਲ ਤੈਨੂੰ ਪਿਆ ਰਹਿਣ ਦੇ, ਭਾਵੇਂ ਤਿੰਨ ਦਿਨ ਪਿਆ ਰਵੇ, ਤੇ ਜਮਾਰ ਜੇ ਹੱਥ ਨੇ ਵੱਢ ਕੇ ਲਗਾਏ ਆ ਤੇ ਤੜਕੇ ਨੂੰ ਧੂੰਆਂ ਨਿਕਲ ਜਾਂਦਾ, ਉਵੇਂ ਪਈ ਰਵੇ।
ਹਾਂ, ਤੇ ਐਤਕੀ ਅਸੀਂ ਸਲਾਹ ਕਰੀ ਆ ਜਵਾਰ ਬੀਜਣ ਦੀ, ਨਹੀਂ ਉਹ ਉਸਦੇ ਪਾਸੇ ਕਦੇ ਕਿਸੇ ਵੀ ਇੱਕ ਖੂੰਜੇ 'ਚ ਟਾਂਡੇ ਛੱਡ ਦਿੰਦੇ ਹੁੰਦੇ ਸੀ, ਉਹ ਆਪਦੇ ਹਲਾਂ ਨਾਲ ਉੜੇ ਕਰੇ ਤੇ ਟਾਂਡੇ ਵਿੱਚ ਵਿਛਾਏ, ਪੌਂਡੀ ਵਾਲਾ ਕੰਮ ਸੀਗਾ।
ਕੁੜੀ ਨੇ ਵੀ ਨਹੀਂ ਛੱਡਿਆ ਕਿ ਕੁੜੀ ਨੇ ਵੀ ਛੱਡਿਆ, ਥੋੜਾ ਜਿਹਾ ਛੱਡਿਆ,
ਹੈਂ ਉਹ ਹਾਂ ਛੜਾਇਆ ਤੇ ਛੱਡ ਕੇ ਗਏ ਸੀ, ਮੈਂ ਤੇ ਗੱਗੂ ਵੱਢ ਕੇ ਲਿਆਇਆ ਮਗਰ ਉਹਦੇ।
ਐਂ ਤਾਂ ਭਾਲ ਲਾਂਗੇ ਵੱਢ ਵੁੱਢ ਕੇ, ਉਹ ਤਾਂ ਫੀਫੇ ਖਾਣਾ ਖਾਦਾ ਐ ਤਾਂ
ਤੇ ਉਹ ਤਾਂ ਜਾਊਗਾ। ਮੈਂ ਐਤਕੀ ਅਸੀਂ ਸਲਾਹ ਇਹ ਕਰੀ ਸੀ ਕਿ ਜਮਾਰ ਬੀਜ ਲੈਂਦੇ ਹਾਂ, ਜਮਾਰ ਉਨੀ ਪੂਰੀ ਨਹੀਂ ਆਉਂਦੀ, ਗੱਲ ਇਹ ਆ ਚਾਚਾ ਫਿਰ ਥਾਂ ਵਾਲਾ ਛੱਡਣਾ ਪੈਂਦਾ ਇਹਦਾ, ਤੇ ਕਾਣੀ ਮੀਣੀ ਜੀ ਹੋ ਜਾਂਦੀ ਆ, ਇਹ ਹੋ ਜਾਂਦਾ।
ਜਮਾਰ ਜਮਾਰ ਨਾਲ ਤਾਂ ਬਰਸੀਨ ਨਾਲ ਮਸ਼ੀਨ ਨੂੰ ਜਰ ਲੱਗ ਜਾਂਦੀ ਹੈ ਇਹਦੇ ਬਿਨਾਂ।
ਹਾਂ, ਤੇ ਚਲੋ ਖੈਰ,
ਨੁਕਸ ਕੀ ਹੈ, ਚਮਾਰ ਦੇ ਡੱਕਰੇ ਰੂੜੀ ਦੇ ਸਿੱਟਣੇ ਪੈਂਦੇ ਨੇ, ਇਹਦਾ ਕੁਛ ਹੀ ਨਹੀਂ ਸਿੱਟਣਾ ਪੈਂਦਾ ਖੁਰਲੀ ਚੋਂ।
ਹਾਂ, ਇਹ ਕੁਛ ਨਹੀਂ ਛੱਡਦੇ, ਖਾ ਤਾਂ ਸਾਰਾ ਜਾਂਦੀਆਂ ਸੀ।
ਭਾਵੇਂ ਕਿੱਡਾ ਹੀ ਪੱਕਿਆ ਇਹ ਸਾਰਾ ਖਾ ਜਾਂਦੇ, ਮਠਿਆਸ ਹੁੰਦਾ ਜਦੋਂ ਪੱਕ ਜਾਂਦਾ ਇਹ।
ਹਾਂ, ਤੇ ਤਿੰਨ ਵਾਢਾਂ ਪੱਕੀਆਂ ਸੀ, ਚੌਥੀ ਵਾਢ ਵੀ ਹਿੰਮਤ ਵਾਲਾ ਬੰਦਾ ਲੈ ਲੈਂਦਾ ਸੀ। ਚਾਰ ਵਾਢਾਂ ਹੋ ਜਾਂਦੀਆਂ ਲਗਭਗ ਉਹਦੀਆਂ। ਸੁਪਰ ਨੇਪੀਅਰ ਬਾਜਰਾ ਬਾਢਾਂ ਵਾਲਾ ਵੀ ਕਹਿ ਦਿੰਦੇ ਆ ਕਿ। ਇਧਰੋਂ ਹੈਪੀ ਵੀ ਆਇਆ ਹੋਇਆ ਸੀਗਾ। ਹੋਰ ਹੈਪੀ?
ਹਾਂ, ਜੋ ਇਹਦੇ ਵਿੱਚ ਉਹ ਫੇਰ ਫੂਰ ਕੇ ਤੇ ਪਾ ਦੇ ਰੇਰੂ, ਫੇਰ ਵੀ ਦਿੰਦਾ ਬਾੜ ਇਹ।
ਠੀਕ ਹੈ। ਹਾਂ, ਬਾੜ, ਹਾਂ, ਮਗਰਲੀ ਬਾੜ ਸੋਹਣੀ ਹੋ ਜਾਂਦੀ ਆ, ਬਸ ਪਾਣੀ ਪੂਣੀ ਲਾਉਂਦੇ ਮਗਰ ਉਦੋਂ ਗੌਰ ਜੀ ਨਹੀਂ ਕਰਦੇ ਆਪਾਂ ਤਾਂ ਕਰਕੇ।
ਉਦੋਂ ਜੇ ਛੱਡਿਆ ਹੋਵੇ ਤਾਂ ਇਹ ਜਮੀ ਦੇ ਨਾਲ ਕੰਮ ਦਿੰਦਾ, ਜਮੀ ਜਿਹੜਾ ਜਿਹੜਾ ਹੀ ਹੋ ਜਾਂਦਾ ਹੈ।
ਹਾਂ, ਚੱਲ ਮੈਂ ਉੱਥੇ ਧਰਾ ਲਿਆਵਾਂ ਪੰਡਾਂ ਉਹਨਾਂ ਨੇ ਬੰਨ ਲਈਆਂ ਜਿਹੜੀਆਂ। ਤੂਤਕ ਤੂਤਕ ਤੂਤੀਆਂ ਹਈ ਜਮਾਲੋ, ਰੇੜੀ ਭਰ ਗਈ ਜ਼ਮੀਨ ਦੀ ਪੰਡਾਂ ਪਾ ਲੋ। ਬੜਾ ਯਾਰ ਮੈਨੂੰ ਅੱਜ ਹਰਾ ਹੀ ਨਹੀਂ ਵੱਢਣਾ ਪੈਣਾ, ਨੌਜਵਾਨਾਂ ਨੇ ਹਰਾ ਵੱਢਤਾ ਆਉਂਦਾ ਇਹਨੂੰ ਮਿਲਿਆ ਫਿਰ ਹੱਥ ਹੈ ਐਂ ਜੇ ਕਿਵੇਂ ਕਰੀ ਜਾਂਦਾਗਾ, ਹੱਥ ਦਾ ਮਿਲਾ ਲਾ ਫਿਰ।
ਵੱਢਣੀ ਦੋ ਪੰਡਾਂ, ਦੋ ਪੰਡਾਂ ਵੱਢਣੀਆਂ। ਠੀਕ ਆ।
ਦੋ ਪੰਡਾਂ ਦਾ ਕੀ ਗੱਲ ਆ ਗੱਗੂ ਯਾਰ, ਐਂ ਵੱਢ ਦਿਆਂਗੇ। ਐਡੇ ਐਡੇ ਗੱਡੇ ਲੱਦ ਦਿੰਦੇ ਸੀਗੇ।
ਅੜੀ ਓਏ, ਓਏ ਆ ਜਾ ਫਿਰ, ਚਕਾ ਫਿਰ।
ਹੈਂ, ਪੰਡ ਚੱਕ ਕੇ ਲੈ ਚੱਲ ਤੂੰ, ਐਡਾ ਨੌਜਵਾਨ ਕੱਲੀ ਲੈ ਜਾਏਗਾ। ਉਹ ਬਸ ਉਹ ਰਹਿਣ ਦੇ, ਗੁੱਸਾ ਖਾ ਗਿਆ।
ਚੱਕਾਂ ਦਾ ਹੋ ਚੱਕਰ ਨਹੀਂ।
ਉਹ ਮੈਂ ਤਾਂ ਹੌਸਲਾ ਵੇਖਦਾ ਸੀਗਾ। ਹਾਂ ਦੇਖਾਂ ਕੁੱਕੜ ਜਿਹਾ, ਸੱਚ ਬਾਹਲੇ ਦਿਨ ਹੋ ਗਏ ਦੇਖੇ ਨਹੀਂ ਯਾਰ।
ਬਸ।
ਹੈਂ, ਤੇਰਾ ਡੈਡੀ ਆਇਆ ਹੋਇਆ, ਸਤਿ ਸ੍ਰੀ ਅਕਾਲ ਬੁਲਾ ਕੇ ਆ ਭੱਜ ਕੇ। ਚੱਲ ਹਾਉ ਮੇਰਾ ਚਰੁੰਗਾ ਭਰਾਈ ਯਾਰ ਗੱਗੂ।
ਆ ਤੇਰਾ ਚੁੰਗਾ ਆ ਮੇਰਾ ਇਹ
ਹੈਂ, ਤੂੰਗਾ ਤੂੰ ਉਹਦੇ ਨਾਂ ਲਿਖ ਲਾ ਆਪਦਾ ਚਰੁੰਗੇ ਤੇ। ਵਾਹਿਗੁਰੂ ਜੀ। ਦੇਖੀ ਬਾਲ ਨਾ ਖਰਾਬ ਹੋ ਜਾਣ ਹਵਾ ਨਾਲ। ਦਿੰਦਾ ਕਿਹੜਾ ਬਾਲ ਠੀਕ ਕਰਨ ਲੱਗ ਜਾਂਦਾ। ਚੱਲ ਚੱਲ। ਡੇਢ ਵਜੇ ਦਾ ਸਮਾਂ ਹੋ ਗਿਆ ਤੇ ਡੱਗੀ 'ਚ ਖੜਕਦਾ ਹੋਇਆ ਪਾਣੀ ਦੱਸਦਾ ਕਿ ਨਹਿਰ ਚੜ੍ਹ ਗਈ, ਭਾਖੜਾ 'ਚ ਪਾਣੀ ਆ ਗਿਆ। ਤੇ ਉਹ ਉੱਥੋਂ ਹੈਪੀ ਦਾ ਹਰਾ ਵੱਢਿਆ ਪਿਆ, ਉਹ ਲੱਦਣਾ ਹੁਣ। ਅੱਜ ਫੇਰ ਪੱਟ ਲਿਆ ਹੈ ਓਏ, ਖਾਏਗਾ ਪਰੌਂਠੇ, ਹਟਦਾ ਨਹੀਂਗਾ। ਹੇ ਲੈ ਲਾ ਲਾ ਲੱਤ ਨਾਲ ਮੜੀ ਯਾਰ, ਕਸੀ ਜਾਊਗੀ।
ਚੱਕੇਗਾ ਕਿ ਮੈਂ ਚੱਕਾਂ?
ਹੈਂ?
ਚੱਕੇਗਾ?
ਚੱਕ ਲੇਗਾ ਤੂੰ ਤਕੜਾਂਗਾ। ਮੋਤੀ ਮਾਰ ਲੈ,
ਮੈਂ ਕਰਾਂ ਮੂੰਹ ਚੱਕ ਲਈਆਂਗਾ।
ਚੱਕ ਲਿਆਉਣਾ। ਹੋਰ ਤਾਂ ਨਹੀਂ ਪੱਟਣੀਆਂ?
ਬਸ ਆ ਜਾ।
ਠੀਕ ਹੈ। ਟਾਫ ਜੀ ਲਾ ਕੇ ਖੜਾਇਆ ਨਾ। ਕਿੱਦਾਂ ਚੱਲੂ ਪਾਣੀ? ਮੈਨੂੰ ਪਤਾ ਨਹੀਂ ਸੀਗਾ ਸਰ ਜੀ।
ਆ ਦੇਖੋ ਜੀ ਕਾਰ।
ਕੀ ਹੈ ਇਹ?
ਕਾਰ ਟਰਾਲੀ ਚਲਦੀ ਹੁੰਦੀ ਆ।
ਇੱਥੇ ਰੱਖੀ। ਇਹ ਉਹ ਆ ਸਕੇਟਿੰਗ ਬੋਰਡ ਜਾਂ ਇਹਦਾ ਜੀਤੇ ਆਏ ਚੜ ਕੇ ਭੱਜਦੇ ਨਹੀਂ ਹੁੰਦੇ ਹਨਾ?
ਹੂੰ। ਇਹ ਇਹ ਤਾਂ ਛੋਟਾ, ਵੱਡਿਆਂ ਉੱਤੇ ਭੱਜਦੇ ਹੁੰਦੇ ਆ।
ਵੱਡਾ ਲੈ ਗਏ ਫਿਰ ਆਪਾਂ।
ਹਾਂ।
ਭੱਜਿਆ ਕਿੱਥੇ ਕਰਾਂਗੇ ਆਪਾਂ? ਡਿੱਗ ਪਿਆ ਕਰਾਂਗੇ, ਇੱਥੇ ਥਾਂ ਹੀ ਨਹੀਂ ਸਾਫ਼।
ਉਹ ਉਧਰ ਸਾਡੇ ਖੁੱਲਾ ਥਾਂ ਨਾ, ਇੱਧਰ ਦੀ ਉਹਨੂੰ ਚੱਕ ਕੇ ਉਧਰ ਲੈ ਜਾ ਕਰਾਂਗੇ ਤੇ ਬਾਹਰ ਵੀ ਭੱਜ ਜਾ ਕਰਾਂਗੇ ਕਤੂਰੇ ਤੇ।
ਅੱਛਾ। ਠੀਕ ਆ, ਹੁਣ ਤੈਨੂੰ ਕੀ ਦਿਖਾ ਕੇ ਲਿਆਵਾਂ?
ਕਤੂਰੇ।
ਇੱਧਰ ਖੜੀ, ਉਰੇ ਉਰੇ ਖੜੀ, ਗੱਲ ਕਰਨੀ ਆ। ਜੀ ਲੱਗ ਗਿਆ ਸਕੂਲ ਚ ਤੇਰਾ ਅੱਜ?
ਹਾਂ।
ਕਿੰਨਾ ਕਾ?
ਬਾਲਾ।
ਬਾਹਲਾ।
ਕੁਛ ਮੰਮੀ ਮੈਡਮ ਨੇ ਕੁਛ ਆਖਿਆ ਤਾਂ ਨਹੀਂ?
ਕੁਛ ਨਹੀਂ ਆਖਿਆ।
ਕਿਹੜੀ ਮੈਡਮ ਆ?
ਮਿੰਨੀ ਮੈਡ।
ਤੇਰੀ ਆ ਉਹ?
ਹਮ।
ਸੱਚੀ ਕਿੰਨਾ ਕੁ ਪੜਾਉਂਦੇ ਨੇ ਤੈਨੂੰ ਪੁੱਤ?
ਹਮ, ਅੱਜ ਨਵੀਂ ਬੋ ਨੋਟਬੁੱਕ ਮੈਂ ਇੱਕ ਮਜ਼ਾਕ ਨੂੰ ਦੱਸੀ ਸੀ।
ਅੱਛਾ, ਕਿਵੇਂ ਕਿਵੇਂ ਦੱਸ?
ਹਾਂ, ਵੀ ਮੈਂ ਅਰੇ ਮਾਂਤੀ ਚਾਚੇ ਨੇ ਨਾ ਮੈਨੂੰ ਬੰਟੂ ਵਾਲੀ ਨਵੀਂ ਬੁੱਕ ਲਿਆ ਕੇ ਦਿੱਤੀ।
ਕੱਪ। ਅੱਛਾ।
ਆ
ਦੱਸਿਆ ਸੀ ਐ।
ਲੋੜੇ ਪਾਉਂਦਾ ਵੇ ਤੂੰ ਤਾਂ।
ਮੜਿਆ ਫਿਰ ਹੱਥ ਚੱਲ ਗਏ ਕੂਰੇ ਦੇਖਣ। ਉਹ ਹੌਲੀ ਓਏ ਹੌਲੀ,
ਵੈਸੇ ਪਹੁੰਚਣ ਵਾਲੇ ਹੋ ਗਏ।
ਪਹੁੰਚਣ ਵਾਲੇ ਹਾਂ। ਬੜੀ ਰੇਸ ਕਰੀ ਤੂੰ ਹਨਾ।
ਆ ਵੇ
ਮਾਸੀ ਨਹੀਂ ਹੈਗੀ ਉਹ, ਮਾਸੀ ਲੱਗੀ ਹਨਾ, ਗੱਗੂ ਦੀ ਮੰਮੀ ਲੱਗੀ। ਆ ਜਾ।
ਬੈ ਬੈਬੀ ਆਖੂੰਗਾ।
ਬੇਬੇ ਨਹੀਂ? ਹਾਂ, ਬੇਬੇ ਆਖੇਗਾ, ਠੀਕ ਹੈ।
ਮੈਂ ਤਾਂ ਬੈ ਬਾਬਾ
ਕੂਰੇ ਦੇਖ ਲਈਏ ਤੇਰੇ ਅਸੀਂ? ਦੇਖ ਲਓ, ਕਹਿੰਦੀ ਕੋਈ ਨਾ।
ਬੜੇ ਬਾਗ।
ਬੜੀ ਨਰਮਾ ਵਿਚਾਰੀ ਹੈ ਨਾ।
ਹਾਂ।
ਲੈ ਇੱਥੇ ਖੜ,
ਹੂੰ। ਚੱਕ ਕੇ ਵੀ ਦੇਖ।
ਦੇਖ ਲੈ। ਨਹੀਂ ਯਾਰ, ਚੱਕ ਕੇ ਨਹੀਂ ਦੇਖਣੇ, ਆਪਣੇ ਹੱਥ ਖਰਾਬ ਹੋ ਜਾਂਦੇ, ਫਿਰ ਧੋਣੇ ਪੈਂਦੇ ਆ। ਉਹ ਕਿੱਧਰ ਸੁੱਤਾ ਪਿਆ ਇੱਕ ਤੇਰੇ ਵਰਗਾ?
ਮੇਰੀ ਲਾਮੀ ਨੂੰ ਇੱਕ ਚੱਕ।
ਦੰਦੀ ਦੁੰਦੀ ਨਾ ਵੱਢ ਲੈਣ ਯਾਰ ਤੇਰੇ।
ਓਏ, ਇਹ ਤਾਂ ਛੋਟੇ ਨੇ।
ਆ ਕਹਿੰਦਾ ਮੈਨੂੰ ਚੱਕ ਲਓ। ਲੈ ਇੱਧਰ ਮੂੰਹ ਕਰ।
ਅੱਛਾ ਅੱਛਾ।
ਬਸ
ਨਹੀਂ ਲੈ।
ਲੈ ਬਈ, ਸੌਂ ਜਾ। ਉਹ ਉਹ ਆਪਾਂ ਭਾਈ ਸਾਹਿਬ ਕਿਵੇਂ ਪਏ ਆ?
ਚਾਚਾ, ਇੱਧਰ ਚੱਕ ਮੈਨੂੰ ਕੀ ਮਿਲਿਆ? ਇੱਕ ਹੋਰ ਚੱਕ ਲੈਣਾ।
ਐ ਹੋ ਜੋ ਸਿੱਧੇ। ਚਲੋ ਤਾਜ ਹੈ।
ਇੱਕ ਹੋਰ ਚੱਕ ਲੈਣਾ।
ਨਹੀਂ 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 ਨਹੀਂ,
ਇੱਕ ਬੋੜੀ।
ਉਹ ਨਹੀਂ ਯਾਰ, ਫੇਰ।